ਅੱਖਾਂ ਨੂੰ ਤੰਦਰੁਸਤ ਰੱਖਣ ਲਈ ਜਾਂ ਅੱਖਾਂ ਦੀ ਨਿਗਾਹ ਵਧਾਉਣ ਲਈ ਕੁਝ Exercises ਜੇ ਤੁਸੀਂ ਸੁਜੈਸਟ ਕਰ ਸਕੋ।
ਦੇਖੋ, ਜਿਹੜੀਆਂ ਜਨਰਲ Exercises ਨੇ, ਜਿਹੜੀਆਂ ਅਸੀਂ ਬਾਡੀ ਲਈ ਕਰਦੇ ਹਾਂ, ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਕਰਦੇ ਹਾਂ, ਉਹੀ Exercises ਜਿਹੜੀਆਂ ਨੇ ਅੱਖਾਂ ਨੂੰ ਤੰਦਰੁਸਤ ਰੱਖਣ ਲਈ ਬਹੁਤ ਫਾਇਦੇਮੰਦ ਹੁੰਦੀਆਂ ਨੇ।
ਠੀਕ ਹੈ।
ਉਹਦੇ 'ਚ ਚਾਹੇ ਉਹ ਮਾਰਨਿੰਗ ਵਾਕ ਆ, ਈਵਨਿੰਗ ਵਾਕ ਆ, ਜਾਂ ਅਸੀਂ ਜਿਮ ਦੇ ਵਿੱਚ ਜਾਂਦੇ ਹਾਂ, ਜਾਂ ਅਸੀਂ ਰਨਿੰਗ ਕਰਦੇ ਹਾਂ, ਜੋਗਿੰਗ ਕਰਦੇ ਹਾਂ, ਉਹ ਜਿਹੜੀਆਂ Exercises ਨੇ ਉਹ ਸਰੀਰ ਦੇ ਨਾਲ ਨਾਲ ਅੱਖਾਂ ਨੂੰ ਵੀ ਤੰਦਰੁਸਤ ਰੱਖਦੀਆਂ ਨੇ।
ਠੀਕ ਹੈ।
ਅਦਰਵਾਈਜ਼ ਅੱਖਾਂ ਲਈ ਇਸ ਤਰ੍ਹਾਂ ਦੀਆਂ ਕੋਈ ਖਾਸ Exercises ਨਹੀਂ ਹੈਗੀਆਂ ਜਿਹੜੀਆਂ ਕਿ ਅੱਖਾਂ ਲਈ ਹੀ ਬਣੀਆਂ ਹੋਣ।
ਠੀਕ ਹੈ।
ਹਾਂ, ਕੁਝ ਬੱਚਿਆਂ ਦੇ ਵਿੱਚ ਕੁਝ ਟੇਢਾਪਣ ਜਿਸ ਤਰ੍ਹਾਂ ਹੁੰਦਾ, ਜਦੋਂ ਅੱਖ ਬਾਹਰ ਨੂੰ ਗਈ ਹੁੰਦੀ ਆ, ਉਹਨਾਂ ਨੂੰ ਅਸੀਂ ਕੁਝ ਖਾਸ ਤਰ੍ਹਾਂ ਦੀਆਂ Exercises ਕਰਵਾਉਂਦੇ ਆ ਬੱਚਿਆਂ ਨੂੰ, ਤਾਂ ਕਿ ਅੱਖ ਜਿਹੜੀ ਹੈਗੀ ਆ ਉਹ ਇੱਕ ਸਿੱਧੀ ਜਿਹੜੀਆਂ ਹੈ ਖਾਸ ਪੋਜੀਸ਼ਨ ਦੇ ਵਿੱਚ ਰਵੇ।
ਠੀਕ ਹੈ, ਠੀਕ ਹੈ।
ਪਰ ਹਰ ਬੰਦੇ ਨੂੰ ਅੱਖਾਂ ਲਈ ਕੋਈ ਖਾਸ ਐਕਸਰਸਾਈਜ਼ ਜਿਹੜੀਆਂ ਨੇ ਨਾ ਉਹ ਨਹੀਂ ਬਣੀਆਂ।